ਜਦੋਂ ਸਾਹ ਅੰਦਰ ਜਾਵੇ ਪੇਟ ਫੁੱਲੇ, ਤੇ ਜਦੋਂ ਸਾਹ ਬਾਹਰ ਜਾਏ ਪੇਟ ਅੰਦਰ ਜਾਏ।
ਅੰਦਰ ਜਾਏ।
ਜੇ ਉਲਟਾ ਹੋ ਰਿਹਾ ਏ ਤੇ ਮਹਾਰਾਜ ਕਹਿੰਦੇ ਨੇ ਮਤ ਮਤ ਉਲਟੋ ਪਵਨ ਫਿਰਾਵੋ। ਪੁੱਠੇ ਸਾਹ ਨਾਲ ਹੈ ਜ਼ਿੰਦਗੀ ਪੁੱਠੀ ਹੋ ਜਾਊਗੀ, ਸਭ ਕੁਝ ਹੁੰਦਿਆਂ ਹੋਇਆਂ ਸੁੱਖ ਦਾ ਅਨੁਭਵ ਨਹੀਂ ਹੋਏਗਾ।
ਪੁੱਠੇ ਸਾਹ ਲੈਂਦੇ ਲੋਕ।
ਪੁੱਠੇ ਸਾਹ ਲੈਂਦੇ ਨੇ। ਦੁਨੀਆ 'ਚ ਅੱਧ ਤੋਂ ਜ਼ਿਆਦਾ ਲੋਕ ਦੁਨੀਆ ਦੇ ਪੁੱਠੇ ਸਾਹ ਲੈਂਦੇ ਨੇ। ਪਿਊਬਰਟੀ ਤੋਂ ਬਾਅਦ ਸਾਹ ਪੁੱਠੇ ਹੋ ਜਾਂਦੇ ਨੇ। ਪਹਿਲਾਂ ਸਾਹ ਠੀਕ ਹੁੰਦੇ ਨੇ, ਫਿਰ ਸਾਰੀ ਉਮਰ ਸਾਹ ਪੁੱਠੇ ਰਹਿੰਦੇ ਨੇ। ਉਹ ਕਿਉਂਕਿ ਜ਼ਿੰਦਗੀ ਫਿਰ ਪੁੱਠੀ ਹੋਣ ਲੱਗ ਪੈਂਦੀ ਆ। ਕੋਈ ਕਿਤੇ ਭੱਜਦਾ ਏ, ਕੋਈ ਕਿਤੇ ਭੱਜਦਾ ਏ। ਇਹ ਸਿੰਪਲ ਗੱਲ ਆ। ਮਹਾਰਾਜ ਕਹਿੰਦੇ ਨਾਭ ਪਵਨ ਕਰੇ ਆਸਨ ਬੈਸੈ। ਮਹਾਰਾਜ ਕਹਿੰਦੇ ਜਦੋਂ ਤੇਰੇ ਸਵਾਸ ਜਾਂਦੇ ਨਾ, ਤੇਰੇ ਨਾਭੀ ਤੱਕ ਜਾਣ। ਗੁਰਬਾਣੀ ਦੱਸਦੀ ਆ ਜੀਵਨ ਜਾਂਚ। ਜੇ ਤੂੰ ਇੱਥੇ ਨਾ ਉਸ ਨੂੰ ਪਾ ਸਕਿਆ, ਉੱਥੇ ਜਾ ਕੇ ਉਹਨੂੰ ਪਾਏਗਾ ਕੀ? ਤੋ ਸਾਹ ਡੂੰਘੇ, ਜਦੋਂ ਸਾਹ ਅੰਦਰ ਜਾਣ, ਬਾਬਾ ਬੁੱਲੇ ਸ਼ਾਹ ਦੇ ਕਹਿੰਦੇ ਨੇ, ਬੁੱਲੇ ਸ਼ਾਹ ਉਹਨਾਂ ਰੱਬ ਕੀ ਪਾਉਣਾ ਜਿਹੜੇ ਲੈਂਦੇ ਸਾਹ ਕਪੁੱਠੇ ਹੋ। ਕੀ ਹੋਇਆ ਜੇ ਘੁੱਗੂ ਜਾਗੇ ਤੇ ਜਿਹੜਾ ਲੈਂਦਾ ਸਾਹ ਪੁੱਠੇ ਹੋ, ਸਾਰੀ ਰਾਤ ਜਾਗੇ ਪਰ ਸਾਹ ਪੁੱਠੇ ਦੇ ਪੁੱਠੇ ਹੀ ਰਹੇ। ਬਾਝੋਂ ਇਲਮ ਜੇ ਕਰੇ ਫਕੀਰੀ ਜਾਹਿਲ ਮਰੇ ਦੀਵਾਨਾ ਹੋ, ਸੈ ਵਰਿਆਂ ਦੀ ਕਰੇ ਇਬਾਦਤ ਅੱਲਾ ਵੱਲੋਂ ਬੇਗਾਨਾ ਹੋ। ਤੋ ਸਾਹ ਪਹਿਲਾਂ ਠੀਕ ਲੈਣੇ, ਜੀਵਨ ਦਾ ਜੋ ਮੂਲ ਹੈ ਸਾਹ। ਸਾਹ ਡੂੰਘੇ ਹੋਣ, ਨਾਭੀ ਤੱਕ ਜਾਣ ਔਰ ਸਾਹ ਨੂੰ ਅੰਦਰ ਰੋਕਣਾ ਹੈ ਜਿੰਨਾ ਚਿਰ ਰੋਕ ਸਕਦੇ। ਪਉਣਾ ਠਹਿਰਾਏ ਮਹਾਰਾਜ ਕਹਿੰਦੇ, ਤਬ ਖਟ ਚੱਕਰਾ ਸਹਿਜੇ ਕੁਰੇ। ਚੱਕਰ ਕੁਰ ਜਾਂਦੇ, ਖੁੱਲ ਜਾਣਗੇ। ਚੱਕਰਾਂ ਦੇ ਪਿੱਛੇ ਪਏ ਆ, ਕੋਈ ਚੱਕਰ ਪਹਿਲਾ ਨੀ ਤੀਜਾ ਨੇਤਰ ਖੋਲ ਰਿਹਾ, ਚੌਥਾ ਨੇਤਰ ਖੋਲ ਰਿਹਾ, ਰੱਬ ਜਾਣੇ ਕਿਹੜਾ ਕਿਹੜੇ ਨੇਤਰ ਖੋਲਣੇ ਇਹਨਾਂ ਨੂੰ, ਸਾਰੇ ਦੇ ਸਾਰੇ ਘੁਰ ਜਾਣਗੇ। ਬਸ ਸਾਹ ਨੂੰ ਰੋਕ। ਇਹਦੇ ਨਾਲ ਜਿੰਨਾ ਤੁਸੀਂ ਸਾਹ ਨੂੰ ਰੋਕੋਗੇ, when you hold breath you hold life, and when you hold life you become alive.
ਹੂੰ
ਚੇਤਨਾ ਜਾਗ ਜਾਂਦੀ।
ਹੂੰ
ਕਰੋ ਵੀਹ ਮਿੰਟ ਕਰੋ, ਇਕੱਤੀ ਮਿੰਟ ਕਰੋ, ਤਿੰਨ ਮਹੀਨੇ ਕਰਕੇ ਵੇਖੋ, ਅੱਸੀ ਪਰਸੈਂਟ ਤੁਹਾਡੀ ਪ੍ਰੋਬਲਮ ਖਤਮ ਹੋ ਜਾਏਗੀ। ਹੰਡਰਡ ਪਰਸੈਂਟ ਪ੍ਰੋਬਲਮ ਕਿਸੇ ਦੀ ਵੀ ਖਤਮ ਨਹੀਂ ਹੁੰਦੀ। ਜੇ ਕੋਈ ਕਹੇ ਵੀ ਹੰਡਰਡ ਪਰਸੈਂਟ ਪ੍ਰੋਬਲਮ ਸੋਲਵ, ਜੇ ਝੂਠ ਬੋਲ ਰਿਹਾ ਹੈ। ਅੱਸੀ ਪਰਸੈਂਟ ਤੁਹਾਡੀ ਪ੍ਰੋਬਲਮ ਠੀਕ ਹੋ ਜਾਏਗੀ।
ਅੱਸੀ ਪਰਸੈਂਟ। ਥਰਡ ਆਈ ਦਾ ਕਨਸੈਪਟ ਕੀ ਹੈ? ਤੀਜੀ ਅੱਖ। ਤੁਸੀਂ ਵੀ ਚੱਕਰਾਂ ਦੀ ਗੱਲ ਕੀਤੀ ਹੈ, ਤਾਂ ਮਨੁੱਖ ਦੇ ਵਿੱਚ ਕਿੰਨੇ ਚੱਕਰ ਨੇ?
ਹੂੰ ਹੂੰ ਆਪਾਂ ਇੱਥੇ ਥੋੜਾ ਥੋੜਾ ਇੰਟਰਸੈਕਟ ਕਰਾਂਗੇ। ਪਹਿਲਾਂ ਤੀਜੇ ਨੇਤਰ ਦੀ ਗੱਲ ਕਰ ਲਈਏ।
ਹੂੰ
ਅੱਖਾਂ ਖੋਲੀਆਂ ਨਾ ਤੁਸੀਂ, ਦਿਖਦਾ ਹੈ?
ਹੂੰ ਹੂੰ।
ਦਿਖਦਾ ਹੈ? ਅੱਖਾਂ ਬੰਦ ਕਰਿਓ, ਦਿਖਦਾ ਹੈ? ਅੱਖਾਂ ਖੋਲਿਓ, ਦਿਖਦਾ ਹੈ?
ਹੂੰ।
ਹਨੇਰਾ ਦਿਖਦਾ ਹੈ? ਅੱਖਾਂ ਬੰਦ ਕਰਿਓ, ਹਨੇਰਾ ਦਿਖਦਾ ਹੈ?
ਹੂੰ।
ਹੁਣ ਅੱਖਾਂ ਖੋਲੋ। ਅੱਖਾਂ ਤੇ ਬੰਦ ਸੀ, ਕਿੰਨੇ ਵੇਖਿਆ? ਇਹ ਆ ਤੀਜਾ ਨੇਤਰ। ਅੱਖਾਂ ਤੇ ਬੰਦ ਸੀ,
ਹੂੰ।
ਵੇਖਿਆ ਕਿੰਨੇ? ਹਨੇਰਾ ਕਿੰਨੇ ਵੇਖਿਆ? ਆਹ ਵਾ ਤੀਜਾ ਨੇਤਰ, ਤੇਰੀ ਸਾਹਮਣੇ ਗਲੀ ਦੇ ਵਿੱਚ ਰਹਿੰਦਾ ਨਹੀਂ ਤੂੰ ਜਿਹਦਾ ਘਰ ਪੁੱਛਦੀ। ਤੀਜਾ ਨੇਤਰ। ਆ ਟਾਈਮ ਆ, ਆ ਸਪੇਸ ਆ, ਦੋਨੋਂ ਅੱਖਾਂ ਬੰਦ, ਆ ਟਾਈਮਲੈਸਨੈਸ ਤੇ ਸਪੇਸਲੈਸਨੈਸ।
ਹੂੰ ਹੂੰ
ਇਹ ਵੇਖਦਾ ਹੈ ਨਾ, ਇਹਨੇ ਵੇਖਿਆ ਹੈ ਨਾ, ਅੱਖਾਂ ਖੋਲੀਆਂ ਤੇ ਵੇਖਿਆ, ਅੱਖਾਂ ਬੰਦ ਤੇ ਫਿਰ ਵੀ ਵੇਖਿਆ, ਰਾਤ ਸੁਪਨਾ ਆਇਆ ਫਿਰ ਵੀ ਵੇਖਿਆ।
ਹੂੰ ਹੂੰ ਦੇਖਿਆ।
ਇਸ ਗ੍ਰਹਿ ਮੈਂ ਕੋਈ ਜਾਗਤ ਰਹਾ,
ਹੂੰ
ਵੇਖੀ ਜਾਂਦਾ ਹੈ। ਵੇਖਣ ਵਾਲਾ ਕੌਣ ਹੈ? ਜਪਜੀ ਚ ਮਹਾਰਾਜ ਕਹਿੰਦੇ ਨੇ ਉਹ ਵੇਖੈ,
ਹੂੰ ਉਹ
ਉਹ ਵੇਖਦਾ ਹੈ, ਉਹਨਾਂ ਨਜ਼ਰ ਨਾ ਆਵੇ।
ਹੂੰ
ਤੁਸੀਂ ਤੀਜੇ ਨੇਤਰ ਦੀ ਗੱਲ ਕੀਤੀ, ਮੈਂ ਤੁਹਾਨੂੰ ਤੀਜੇ ਨੇਤਰ ਦੇ ਬਾਪ ਦਾ ਐਡਰੈਸ ਦੇ ਦਿੱਤਾ, ਬ੍ਰਹਮ ਦਾ ਮੈਂ ਐਡਰੈਸ ਦੇ ਦਿੱਤਾ। ਆਏ ਇਹ ਹੈ ਬ੍ਰਹਮ ਜਿਹੜਾ ਵੇਖਦਾ ਹੈ, ਇਹ ਤੀਜਾ ਨੇਤਰ ਹੈ।
ਹੂੰ
ਇਹ ਜੀਵਨ ਵੇਖ ਰਿਹਾ ਹੈ, ਜੀਵਨ ਆ ਰਿਹਾ ਹੈ ਤੇ ਜਾ ਰਿਹਾ ਹੈ, ਇਹ ਵੇਖ ਰਿਹਾ ਹੈ।
ਜਾ ਰਿਹਾ,
ਵਿਚਾਰ ਆ ਰਹੇ ਤੇ ਜਾ ਰਹੇ ਨੇ, ਦੇਖ ਰਿਹਾ ਹੈ।
ਦੇਖ ਰਿਹਾ,
ਸੰਸਾਰ ਆ ਰਿਹਾ ਹੈ ਤੇ ਜਾ ਰਿਹਾ, ਵੇਖ ਰਿਹਾ ਹੈ। ਮੈਂ ਰਿਪੀਟ ਕਰਨ ਲੱਗਾ, ਜੀਵਨ ਆ ਰਿਹਾ ਹੈ ਤੇ ਜਾ ਰਿਹਾ ਹੈ, ਵੇਖ ਰਿਹਾ ਹੈ।
ਵੇਖ ਰਿਹਾ,
ਮੌਤ ਆਏਗੀ ਔਰ ਜਾਏਗੀ, ਇਹ ਵੇਖੇਗਾ। ਤੇ ਜੇ ਇਹਨੇ ਮੌਤ ਨੂੰ ਵੀ ਆਉਂਦੀ ਤੇ ਜਾਂਦੀ ਨੂੰ ਵੇਖ ਲਿਆ ਤੇ ਅਜੂਨੀ ਸੈਭੰ। ਤੇ ਜੇ ਵੇਖਿਆ ਨਾ, ਤੇ ਜੀਵਨ ਨੂੰ ਆਉਂਦੇ ਜਾਂਦੇ ਨਾ ਵੇਖਿਆ, ਵਿਚਾਰਾਂ ਨੂੰ ਆਉਂਦੇ ਜਾਂਦੇ ਨਾ ਵੇਖਿਆ, ਅੱਖਾਂ ਬੰਦ ਕਰਕੇ ਨਾ ਵੇਖਿਆ, ਵਿਚਾਰਾਂ ਨੂੰ ਨਾ ਵੇਖਿਆ, ਸੰਸਾਰ ਨੂੰ ਨਾ ਵੇਖਿਆ, ਤਨ ਨੂੰ ਨਾ ਵੇਖਿਆ, ਮਨ ਨੂੰ ਨਾ ਵੇਖਿਆ, ਤੇ ਰੱਬ ਨੂੰ ਕਿੱਥੇ ਵੇਖੇਗਾ? ਜੇ ਇਹ ਜੀਵਨ ਨੂੰ ਆਉਂਦੇ ਤੇ ਜਾਂਦੇ ਨੂੰ ਵੇਖ ਰਿਹਾ ਹੈ, ਵਿਚਾਰਾਂ ਨੂੰ ਆਉਂਦੇ ਜਾਂਦੇ ਨੂੰ ਵੇਖ ਰਿਹਾ ਹੈ, ਸੰਸਾਰ ਨੂੰ ਆਉਂਦੇ ਚ ਦੱਸੋ ਕਿਹੜੀ ਚੀਜ਼ ਨਹੀਂ ਵੇਖ ਰਿਹਾ? ਇੱਕ ਸਮਾਂ ਆਏਗਾ, ਇਹ ਮੌਤ ਆਏਗੀ, ਵੇਖੇਗਾ, ਮੌਤ ਜਾਏਗੀ, ਵੇਖੇਗਾ।
ਵੇਖ
ਨਾ ਦੇਖਨੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਖੀ, ਚਿਰਾਗ ਬੁਝਨੇ ਲਗਾ ਤਾਂ ਰੋਸ਼ਨੀ ਦੇਖੀ।
ਹੂੰ
ਜੇ ਤੂੰ ਜਿਉਂਦੇ ਜੀ ਜੀਵਨ ਨੂੰ ਦੇਖ ਲਿਆ ਆਉਂਦੇ ਤੇ ਜਾਂਦੇ ਨੂੰ, ਵਿਚਾਰਾਂ ਨੂੰ ਦੇਖ ਲਿਆ ਆਉਂਦੇ ਤੇ ਜਾਂਦੇ ਨੂੰ, ਤਾਂ ਤੂੰ ਮੌਤ ਨੂੰ ਵੀ ਵੇਖ ਲੇਗਾ ਆਉਂਦੇ ਤੇ ਜਾਂਦੇ ਨੂੰ, ਤੂੰ ਅਜੂਨੀ ਸੈਭੰ ਹੋ ਜਾਏਗਾ। ਤੇ ਜੇ ਤੂੰ ਜੀਵਨ ਨੂੰ ਆਇਆ ਤੇ ਤੂੰ ਵੀ ਆਇਆ, ਜੀਵਨ ਗਿਆ ਤੂੰ ਵੀ ਗਿਆ, ਦੁੱਖ ਆਇਆ ਤੂੰ ਵੀ ਆਇਆ, ਦੁੱਖ ਗਿਆ ਤੂੰ ਵੀ ਗਿਆ, ਸੁੱਖ ਆਇਆ ਤੂੰ ਵੀ ਗਿਆ, ਸੁੱਖ ਗਿਆ ਤੂੰ ਵੀ ਗਿਆ, ਤਾਂ ਤੂੰ ਨਹੀਂ ਜਾਣ ਸਕਿਆ, ਤੂੰ ਹਾਜ਼ਰ ਹੀ ਨਹੀਂ ਸੀ।
ਤੂੰ ਵੀ ਗਿਆ,
ਉਹ ਤੇ ਹਾਜ਼ਰ ਹਜ਼ੂਰ ਜ਼ਾਹਿਰਾ ਜ਼ਹੂਰ, ਅੱਖਾਂ ਬੰਦ ਕਰ ਸਾਹਮਣੇ ਬੈਠਾ ਆ ਵੇਖਣ ਵਾਲਾ ਹੋਏ, ਉਹ ਵੇਖੈ, ਮੈਂ ਨਹੀਂ ਕਹਿ ਰਿਹਾ। ਪਰਮਾਤਮਾ ਦਾ ਗੁਣ ਏ ਵੇਖਣਾ, ਤੂੰ ਨਹੀਂ ਵੇਖ ਸਕਦਾ, ਤੂੰ ਵੇਖਿਆ ਜਾ ਰਿਹਾ ਹੈ। ਆ ਦੇਖੋ, ਤਨ ਵੇਖਿਆ ਜਾ ਰਿਹਾ, ਮਨ ਵੇਖਿਆ ਜਾ ਰਿਹਾ, ਵਿਚਾਰ ਵੇਖੇ ਜਾ ਰਹੇ, ਸੰਸਾਰ ਵੇਖਿਆ ਜਾ ਰਿਹਾ, ਸੁਪਨੇ ਵੇਖੇ ਜਾ ਰਹੇ। ਉਹ ਵੇਖੈ, ਉਹ ਨਾ ਨਜ਼ਰ ਨਾ ਆਵੇ।
ਹਾਂ
ਬਹੁਤਾ ਇਹੋ ਵਡਾਨ, ਕਿੱਡੀ ਅਚਰਜ ਦੀ ਗੱਲ ਆ, ਬਹੁਤਾ ਇਹੋ ਵਡਾਨ। ਫਿਰ ਕੀ ਕਰੀਏ? ਆਦੇਸ ਤਿਸੇ ਆਦੇਸ, ਗ੍ਰੈਟੀਟਿਊਡ।
ਯੈਸ।
ਆਦੇਸ਼ ਦਾ ਮਤਲਬ ਹੁੰਦਾ ਗ੍ਰੈਟੀਟਿਊਡ।
ਹੂੰ
ਸਾਰੇ ਰੌਲਾ ਪਾਈ ਫਿਰਦੇ ਨਾ, ਗ੍ਰੈਟੀਟਿਊਡ ਕਰੋ, ਗ੍ਰੈਟੀਟਿਊਡ ਕਰੋ। ਮੈਂ ਗ੍ਰੈਟੀਟਿਊਡ ਚ ਆ ਜਾ। ਆਦੇਸ਼, ਬਸ ਇਹਨੂੰ ਨਮਨ ਹੈ, ਇਹੀ ਹੈ ਸਾਰਾ ਕੁਝ। ਗ੍ਰੈਟੀਟਿਊਡ ਚ ਆ ਜਾ। ਆਦੇਸ਼ ਤਿਸੇ ਆਦੇਸ਼, ਇਹਦੇ ਪ੍ਰਤੀ ਜਿਹੜਾ ਤੇਰੇ ਚ ਬੈਠਿਆ ਬੁੱਕਲ ਦੇ ਵਿੱਚ ਚੋਰ ਚੋਰ, ਦੇਖੋ ਕਿੰਨਾ ਪ੍ਰਤੱਖ ਆ ਇਹਦੇ। ਆਦੇਸ਼ ਤਿਸੇ ਆਦੇਸ਼ ਕਿਉਂ? ਆਦ ਅਨੀਲ ਅਨਾਦ ਅਨਾਹਤ।
ਨੀਲ ਮਾਨ
ਇਹ ਜਿਹੜਾ ਵੇਖਣ ਵਾਲਾ ਸੀ ਨਾ, ਪਹਿਲਾਂ ਕਿਸੇ ਹੋਰ ਰੂਪ 'ਚ ਕੁਝ ਵੇਖ ਰਿਹਾ ਸੀ, ਹੁਣ ਤੇਰੇ 'ਚ ਆ ਕੇ ਵੇਖ ਰਿਹਾ ਏ, ਤੇ ਕੱਲ ਨੂੰ ਕਿਸੇ ਹੋਰ ਰੂਪ 'ਚ ਵੇਖੇਗਾ। ਜਿਹੜਾ ਰੂਪ ਇਹ ਆ ਰਿਹਾ ਤੇ ਜਾ ਰਿਹਾ ਏ, ਤੇ ਵੇਖਣ ਵਾਲਾ ਉਸੇ ਤਰ੍ਹਾਂ ਹੀ ਆ। ਕਦੀ ਮੇਰੇ ਰਾਹੀਂ ਵੇਖ ਰਿਹਾ, ਕਦੀ ਪੰਛੀਆਂ ਰਾਹੀਂ ਵੇਖ ਰਿਹਾ, ਤੇ ਕਦੀ ਕਿਸੇ ਰੂਪ 'ਚ ਦੇਖ ਰਿਹਾ। ਆਖਣ ਵੇਖਣ ਸਭ ਸਾਹਿਬ ਤੇ ਹੋਏ।
ਹੂੰ।
ਵੇਖਣ ਵਾਲਾ ਏ। ਇਹਨੂੰ ਜਦੋਂ ਜਾਣ ਲਿਆ, ਸਾਰੇ ਚੱਕਰਾਂ ਨੂੰ ਜਾਣ ਲਿਆ। ਚੱਕਰਾਂ ਦੀ ਗੱਲ ਵੀ ਆਪਾਂ ਕਰ ਸਕਦੇ ਹਾਂ, ਬਟ ਇਹ ਮੇਰੇ ਹਿਸਾਬ ਨਾਲ ਹੁਣ ਕਹਿ ਦਿੱਤਾ, ਹੁਣ ਹੋਰ ਕੀ ਕਹਿਣ ਦੀ ਜ਼ਰੂਰਤ ਨਹੀਂ।
ਜੇ ਉਹਨੇ ਪਾ ਲੈ,
ਚੱਕਰਾਂ 'ਚ ਕਾਹਨੂੰ ਪਾਉਣਾ।
ਪਰ ਲੋਕ ਪਾ ਦਿੰਦੇ ਨਾ ਚੱਕਰਾਂ 'ਚ।
ਹਾਂ, ਬਸ ਇਹੀ ਆ, ਅਸੀਂ ਚੱਕਰਾਂ 'ਚ ਕੱਢਣ ਆਏ ਆ। ਸਾਡਾ ਨਿਰਮਲ ਭੇਖ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਸਥਾਪਨ ਇਸੇ ਕਰਕੇ ਕੀਤਾ ਗਿਆ ਸੀ ਮਹਾਰਾਜ ਨੇ ਕਿ ਜੋ ਗਿਆਨ ਹੈ ਮਹਾਰਾਜ ਨੇ ਨਿਰਮਲ ਸੰਪਰਦਾ ਦੀ ਝੋਲੀ 'ਚ ਪਾਇਆ ਹੈ।
ਹੂੰ।
ਸ਼ਸਤਰ ਤੇ ਸ਼ਾਸਤਰ, ਮੀਰੀ ਤੇ ਪੀਰੀ। ਹਾਂ, ਸਾਡੇ ਨਿਰਮਲਿਆਂ ਦੇ ਕੋਲ ਮਹਾਰਾਜ ਨੇ ਸਾਨੂੰ ਪੀਰੀ ਦਿੱਤੀ ਆ, ਸਾਨੂੰ ਸ਼ਾਸਤਰ ਨਹੀਂ, ਸਾਨੂੰ ਸ਼ਾਸਤਰ ਦਿੱਤਾ ਹੈ, ਸ਼ਸਤਰ ਨਹੀਂ ਦਿੱਤਾ ਹੈ। ਖਾਲਸੇ ਨੂੰ ਸ਼ਸਤਰ ਦਿੱਤਾ ਹੈ। ਅਸੀਂ ਦੋਨੋਂ ਭਰਾ। ਇਹ ਨਿਰਮਲ ਭੇਖ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਲਾਇਆ ਹੋਇਆ ਸੀ ਵੀ ਜਿੱਥੇ ਕੋਈ ਤਲਵਾਰ ਕੰਮ ਨਾ ਕਰੇ, ਉੱਥੇ ਗਿਆਨੇ ਕੀ ਵੱਢਣੀ ਮਨੁ ਹੱਥ ਲੈ। ਗਿਆਨ ਦੇ ਨਾਲ ਕਤਲ ਕਰ, ਗਿਆਨ ਦੇ ਨਾਲ ਹਨੇਰੇ ਨੂੰ ਦੂਰ ਕਰ। ਗੇਰੂ ਕੇ ਬਸਤਰ ਚਿੱਪੀ ਰੁਦਰਕਸ਼ ਜਜੀ ਸਿੰਘ ਪਰਾਵਨ ਆਪ ਕਰੇ। ਕਲਗੀਆਂ ਵਾਲੇ ਨੇ ਪੌਂਟਾ ਸਾਹਿਬ ਵਿਖੇ ਆਪ ਵਸਤਰ ਦਿੱਤੇ, ਕਿਹਾ ਜਾ ਕੇ ਇਹ ਜੋ ਪੁਰਾਤਨ ਵਿਦਿਆ ਹੈ ਇਹਨੂੰ ਰਿਵਾਈਵ ਕਰੋ, ਖਤਮ ਹੋ ਰਹੀ ਆ।
ਇਹ ਇਹ ਵਸਤਰ ਤੁਸੀਂ ਕਹਿ ਰਹੇ ਹੋ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੇ ਹੋਏ ਨੇ।
ਪੌਂਟਾ ਸਾਹਿਬ ਦੀ ਧਰਤੀ ਦੇ ਉੱਤੇ ਕਲਗੀਆਂ ਵਾਲੇ ਨੇ ਪੰਜ ਸਿੰਘਾਂ ਨੂੰ ਆਪਣੇ, ਇਹ ਖਾਲਸਾ ਸਿਰਜਣਾ ਤੋਂ ਪਹਿਲਾਂ ਦੀ ਗੱਲ ਆ। ਮਹਾਰਾਜ ਨੇ ਜਦੋਂ ਜੋ ਇਸ ਹਿਮਾਲਯਨ ਵਿਜ਼ਡਮ ਸੀ ਜੋ ਖਤਮ ਹੋ ਰਿਹਾ ਸੀ, ਹਿਮਾਲਯਨ ਵਿਜ਼ਡਮ ਜਿਹੜਾ ਹੈ is the highest wisdom on the planet, ਕਿਉਂਕਿ ਹਿਮਾਲਿਆ ਜਿਹੜਾ ਹੈ ਸਭ ਤੋਂ ਉੱਚਾ ਹੈ, ਔਰ ਇਹਦਾ ਜੋ ਗਿਆਨ ਹੈ ਇਸ ਪ੍ਰਾਂਤ ਦਾ, ਇਸ ਹੋਲ ਏਰੀਆ ਦਾ, ਇਹਦਾ ਗਿਆਨ ਵੀ ਸਭ ਤੋਂ ਉੱਤਮ ਹੈ।
ਹੂੰ ਹੂੰ
The highest wisdom on the highest land.
ਹੂੰ
ਸਾਡਾ ਜਿਹੜਾ ਦੇਸ਼ ਹੈ ਆ ਸਾਰਾ ਜੋ ਹਿਮਾਲਿਆ ਹੈ, ਹਾਈਐਸਟ ਲੈਂਡ ਆ, ਔਰ ਹਾਈਐਸਟ ਵਿਜ਼ਡਮ ਇੱਥੇ ਉਤਪੰਨ ਹੋਇਆ ਹੈ, ਪਰ ਖਤਮ ਹੋ ਗਿਆ ਸਮਾਂ ਪਾ ਕੇ।
ਹੂੰ
ਤਾਂ ਮਹਾਰਾਜ ਨੇ ਫਿਰ ਦੁਬਾਰਾ ਰਿਵਾਈਵ ਕੀਤਾ।
ਇਹ ਪਰੰਪਰਾਵਾਂ ਸਾਡੀਆਂ ਚੱਲ ਰਹੀਆਂ ਨੇ।
ਗੁਰੂ ਸਾਹਿਬ ਨੇ ਤੁਹਾਨੂੰ ਆਪ ਤੋਰਿਆ ਸੀ?
ਸਭ ਨੂੰ ਤੋਰਿਆ ਏ, ਪਰ ਕੋਈ ਪਛਾਣਦਾ ਏ, ਕੋਈ ਨਹੀਂ ਪਛਾਣਦਾ। ਮਹਾਰਾਜ ਨੇ ਇੱਥੋਂ ਤੱਕ ਕਿਹਾ, ਖਾਲਸਾ ਮੇਰਾ ਸਤਿਗੁਰ ਪੂਰਾ। ਮੇਰਾ ਸਤ ਜਿਹੜਾ ਮੇਰਾ ਖਾਲਸਾ ਏ, ਉਹ ਗਿਆਨ ਦਾ ਭੰਡਾਰ ਏ। ਅਸੀਂ ਲੋਕਾਂ ਨੂੰ ਪ੍ਰਕਾਸ਼ ਦੇਣ ਆਏ ਹਾਂ, ਪ੍ਰਕਾਸ਼ ਲੱਭਣ ਵਾਲੇ ਨਹੀਂ ਗੇ ਅਸੀਂ। ਜੋ ਗੁਰਮਤਿ ਹੈ, ਜੋ ਸਿੱਖ ਹੈ, ਇਹ ਦੁਨੀਆ ਨੂੰ ਪ੍ਰਕਾਸ਼ ਦੇਣ ਆਇਆ ਹੈ।
ਪ੍ਰਕਾਸ਼ ਦੇਣ।
ਇਹ ਜਿਹੜੀ ਸਾਡੀ ਸਾਡਾ ਸਿਧਾਂਤ ਆ, ਇਹ ਸਭ ਤੋਂ ਉੱਤਮ ਸਿਧਾਂਤ ਆ।
ਹੂੰ।
ਇਹ ਲੋਕਾਂ ਨੂੰ, ਸ੍ਰਿਸ਼ਟੀ ਨੂੰ, ਅਸੀਂ ਸ੍ਰਿਸ਼ਟੀ ਦੇ ਮਾਲਕ ਆ। ਮਹਾਰਾਜ ਨੇ ਖਾਲਸਾ ਖੁਦ ਖੁਦਾ, ਸਾਨੂੰ ਤੇ ਰੱਬ ਖੁਦਾ ਬਣਾ ਕੇ ਗਏ ਸੀ ਮਹਾਰਾਜ, ਤੇ ਅਸੀਂ ਸਿੱਖ ਵੀ ਨਹੀਂ ਰਹੇ। ਤਾਂ ਇਹ ਜੋ ਗਿਆਨ ਹੈ, ਡੂੰਘਾ ਗਿਆਨ, ਆਪਣੇ ਆਪ ਨੂੰ ਜਾਣਨ ਦਾ ਗਿਆਨ। ਗੁਰਮੁਖ ਗਾਡੀ ਰਾਹ ਚਲਾਇਆ, ਸਿੱਧਾ ਬਸ ਸੁਣਿਆ ਤੇ ਮਨਨ ਕਰ ਲਿਆ, ਬਸ ਸੁਣਿਆ ਮੰਨਿਆ ਮਨ ਕੀਤਾ ਪਾਓ।
ਹੂੰ। ਹੂੰ। ਖਾਲਸਾ ਦਾ ਮਤਲਬ ਕੀ ਹੈ?
ਹੂੰ ਹਾਂ, ਖਾਲਸਾ। ਖਾ ਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਦਾ ਜੋ ਮਾਇਆ ਹੈ ਉਹਦਾ ਨਸ਼ਟ ਕਰ ਦੇਣਾ। ਖਾ, ਮਾਇਆ ਦਾ ਨਸ਼ਟ ਕਰ ਦੇਣਾ ਖਾ। ਲ ਦਾ ਮਤਲਬ ਹੁੰਦਾ ਲੈ ਕਰ ਦੇਣਾ, ਤੇ ਸਾ ਦਾ ਮਤਲਬ ਹੁੰਦਾ ਬ੍ਰਹਮ। ਮਾਇਆ ਨੂੰ ਖਤਮ ਕਰਕੇ, ਆਪਣੇ ਭਰਮਾਂ ਵਹਿਮਾਂ ਦਾ ਲਾਹ ਕਰਕੇ, ਖਤਮ ਕਰਕੇ ਤੇ ਸਾਹ ਉਹ ਹੋ ਜਾਣਾ ਖਾਲਸਾ। ਤੇ ਸਿੱਖ ਦਾ ਮਤਲਬ ਹੁੰਦਾ ਸੇ ਜੋ ਹੈ, ਸੇ ਦਾ ਮਤਲਬ ਹੁੰਦਾ ਜੋ ਹੈ, ਸੇ ਸੇ ਕਨੇਹਾ ਨਹੀਂ ਆਉਂਦਾ, ਸੇ ਜੋ ਹੈ, ਸੇ ਖ, ਉਹਦੇ ਚ ਖ ਹੋ ਜਾਣਾ, ਉਹਦੇ ਚ ਖਤਮ ਹੋ ਜਾਣਾ, ਰੱਬ ਬਣ ਜਾਣਾ।
ਜੋ ਹੈ ਖਤਮ ਹੋ ਜਾਣਾ,
ਸਿੱਖ ਗੁਰੂ, ਗੁਰੂ ਸਿੱਖ ਹੈ। ਉਸ ਹਸਤੀ ਦੇ ਅੰਦਰ ਖੁਦ ਨੂੰ ਖੈ ਕਰਕੇ ਖਤਮ ਹੋ ਜਾਣਾ, ਰੱਬ ਬਣ ਜਾਣਾ। ਲਹਿਰ ਜਾਣ ਪਾਏ ਕਿ ਮੈਂ ਸਮੁੰਦਰ ਹਾਂ, ਉਹ ਸਿੱਖ ਆ।
ਉਹ ਸਿੱਖ।
ਹਾਂ, ਬਹੁਤ ਵੱਡੀਆਂ ਗੱਲਾਂ ਸੀ। ਅਸੀਂ ਬਸ ਸਿੱਖਣ
ਅਸੀਂ ਮਤਲਬ ਬਣਾਤਾ ਸਿੱਖ ਹੋਈ ਹੈ ਜਿਹੜਾ ਸਾਰੀ ਜ਼ਿੰਦਗੀ ਸਿੱਖਦਾ ਰਹੇ, ਬਸ ਉੱਥੇ ਤੱਕ ਰਹਿ ਗਏ ਸੀ।
ਸਿੱਖਣਾ ਤੇ ਚਾਹੀਦਾ ਨਾ, ਸਿੱਖਣਾ ਚਾਹੀਦਾ, ਪਰ ਸਿੱਖ ਤੇ ਲਵੋ। ਹਾਂ, ਆਹ ਗੱਲ ਆ।
ਤੁਹਾਡਾ ਧਿਆਨ ਇਸ ਵੱਲ ਕਿੱਦਾਂ ਆਇਆ? ਕਿਉਂਕਿ ਮੈਂ ਸ਼ੁਰੂਆਤ 'ਚ ਤੁਹਾਡੇ ਬਾਰੇ ਨਹੀਂ ਪੁੱਛਿਆ।
ਹਾਂਜੀ।
ਕਿਉਂਕਿ ਮੈਂ ਤਾਂ ਨਹੀਂ ਪੁੱਛਿਆ ਵੀ ਪਹਿਲਾਂ ਲੋਕਾਂ ਨੂੰ ਤੁਹਾਡਾ ਗਿਆਨ ਕੀ ਹੈ ਉਹ ਪਤਾ ਲੱਗ ਸਕੇ।
ਸੱਤ ਜੀ।
ਹੁਣ ਮੈਂ ਪੁੱਛ ਰਿਹਾ।
ਛੋਟੇ ਹੁੰਦਿਆਂ ਤੋਂ ਚਾਹਤ ਸੀ ਸਾਧੂ ਬਣਨ ਦੀ, ਛੋਟੇ ਹੁੰਦਿਆਂ ਤੋਂ ਹੀ ਪਤਾ ਸੀ।